ਕੀ ਹਾਲ ਚਾਲ ਹਰ ਦੋਸਤਾਂ ਮਿੱਤਰਾਂ, ਉਮੀਦ ਕਰਦੇ ਠੀਕ ਠਾਕ ਹੋਵੋਗੇ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ।
ਘੁੱਗੇ ਤਾਂ ਹੈ ਨਹੀਂ ਗਏ ਯਾਰ।
ਘੁੱਗੇ ਲੈ ਆਵਾਂਗੇ।
ਤੇ ਲਓ ਵੀ ਮਿੱਤਰੋ, ਅੱਜ ਆਏ ਸੀ Nunne ਬਾਈ ਕੋਲੇ, ਇੱਧਰ ਨਾਲ ਪਾਪਾ ਵੀ ਆਇਆ ਹੋਇਆ ਆਪਣੇ। ਤੇ ਮੌਸਮ ਦੇਖ ਲਓ, ਧੁੰਦ ਕਿੰਨੀ ਆ ਲੈ। ਤੇ ਇੱਕ ਇਹਨਾਂ ਦੇ ਬੋਰਡ ਤੇ ਨਾ ਬਾਈ ਮੀਂਹ ਪੈਂਦਾ ਯਾਰ, ਮੇਰੇ ਨਾਲ ਕਿ ਗਿੱਚੀ ਚ ਇੱਕ ਹੀ ਕਣੀ ਡਿੱਗੀ ਤੇ ਯਾਰ ਬਾਈ ਸਿਰਾ ਹੀ ਹੋ ਗਈ, ਠੰਡ ਬਹੁਤ ਲੱਗਦੀ ਆ ਹੁਣ। ਆਹ ਦੇਖ ਲਓ ਮੌਸਮ ਲੈ, ਧੁੰਦ ਪੂਰੀ
ਪੂਰੀ ਧੁੰਦ ਹੈ ਤੇ ਕਣੀਆਂ ਲੱਗ ਰਹੀਆਂ।
ਕੜਾਕੇਦਾਰ ਆ। ਤੇ ਬਾਕੀ ਇਹਨੇ ਨਾ ਛਤਰੀਆਂ ਵੀ ਨਵੀਆਂ ਰੈਡੀ ਕਰ ਲਈਆਂ, ਉਹ ਵੀ ਤੁਹਾਨੂੰ ਦਿਖਾਉਣਾ। ਨਵੀਂ ਜਿਹੜੀ ਤਹਿ ਲਾਈ ਤੁਹਾਨੂੰ ਪਹਿਲਾਂ ਵੀ ਮੈਂ ਦੱਸਿਆ ਸੀ ਹਨਾ।
ਕਹਾਂ ਰੱਖੀ ਹੈ ਬਾਈ?
ਹੁਣ ਇਹਨੇ ਥੱਲੇ ਆਓ, ਥੱਲੇ ਆਓ, ਲੈ ਕੇ ਆਉਂਦੇ ਆ।
ਥਾਲੇ
ਉਹਨਾਂ ਨੇ kabootar ਦਿਖਾ ਜਾਂ ਚੱਕ ਲੈ, ਚੱਲ ਮੈਂ ਤੇ ਪਾਪਾ kabootar ਵੇਖਣੇ ਉਹਨਾਂ ਟਾਈਮ।
ਜਾ ਲੈ ਕੇ ਆ ਵੀ ਛਤਰੀ।
ਪਹਿਲਾਂ ਤੁਹਾਨੂੰ ਇੱਧਰਲੇ ਖੁੱਡੇ ਵਾਲੇ ਦਿਖਾਉਂਦੇ ਆ। ਇਹ ਆਹ ਦੇਖੋ ਬਾਈ,
ਬਟਗਾੜੀ ਵਾਲਾ ਵਿਖਾ ਦੇ, ਬਟਗਾੜੀ ਵਾਲਾ।
ਹਾਂ ਇੱਕ ਉਹ ਵੀ ਲਿਆ ਚੱਲ। ਇੱਕ ਤਾਂ ਆਹ ਕਾਲੀ ਚੀਨੀ ਚਿੱਟੀਆਂ ਦੀ ਧਰੀ ਬੈਠੀ ਇੱਥੇ, ਆਂਡਾ ਇੱਕ, ਤੇ ਉਹ ਜੋੜੀ ਜੀ ਲੱਗੀ ਆ ਮੇਰੇ ਹਿਸਾਬ ਨਾਲ। ਤੇ ਬੱਚੇ ਆ ਤਿੰਨ ਚਾਰੇ, ਇੱਕ ਤਾਂ ਆਹ ਬੈਠਾ ਤੇ ਇੱਕ ਆਹ ਬੈਠਾ ਤੇ ਇੱਕ ਦੋ ਉੱਧਰਲੇ ਖੁੱਡੇ 'ਚ ਆ ਮੇਰੇ ਹਿਸਾਬ ਨਾਲ। ਆਹ ਦੇਖ ਲਓ kabootar ਸਾਰੇ ਕਾਲਸਰਾ,
ਕਾਸਰੀ।
ਇੱਕ ਉਹ ਵੱਡਾ ਕਾਲਸਰਾ ਆ। ਪਾਪਾ ਆਪਣੇ ਵਾਲਾ ਤੁਹਾਨੂੰ ਦਿਖਾਉਣਾ, ਮਾੜਾ ਭੇੜੀ ਬਾਹਰ
ਠੀਕ ਆ, ਰੱਖਦੀ ਆ ਨਾ।
ਲੈ ਖੋਲ ਆ। ਇੱਥੇ ਬੋਰਡ ਤੇ ਆਉਂਦਾ ਹੁੰਦਾ ਸੀਗਾ ਆਪਣੇ ਉਧਰ ਲੱਗਿਆ ਹੋਇਆ, ਹਾਂ, ਜਿਹਦੀ ਕਾਲੀ ਪੂਛ ਤੇ ਲਖੀਰਾਂ ਜਿਹੀਆਂ ਮਾਰੀਆਂ ਸੀਗੀਆਂ, ਇੱਕ ਬਗਲ ਤੇ ਲਖੀਰ,
ਅੱਛਾ, ਜਿਹੜਾ ਬੋਰਡ ਤੇ ਆਉਂਦਾ ਹੁੰਦਾ। ਅੱਛਾ ਅੱਛਾ, ਠੀਕ।
ਆ ਰੱਖਦੀ ਇੱਥੇ,
ਇੱਥੇ ਬੋਰਡ ਤੇ ਆ ਜਾਂਦੇ ਹੈ।
ਹਾਂ ਉਦੋਂ ਗਰਮੀਆਂ 'ਚ।
ਇਹ ਬੋਰਡ ਤੇ ਆ ਜਾਂਦੇ। ਹਾਂ
ਠੀਕ ਆ।
ਹਾਂ ਵੀ ਬਸ ਠੀਕ ਆ। ਆਹ ਦੇਖੋ ਇੱਧਰ ਬਾਈ, ਇਹਦੇ ਆਪਣੀ ਛਤਰੀ ਵੀ ਇਹਨੇ ਸਿਉਂਦੀ ਆ। ਆਹ ਦੇਖੋ ਇੱਧਰ
ਲੈ, ਨਹੀਂ ਨਹੀਂ, ਲੱਗ ਲੱਗ ਸੇ ਲਾਉਣੀ ਛਤਰੀ।
ਹੈਂ।
ਇੱਕ ਬੱਚੇ ਉਹਦੇ ਜਾਣਗੇ, ਇੱਕ ਉਹਦੇ ਜਾਣਗੇ।
ਅੱਛਾ ਅੱਛਾ, ਦੋ ਇਹ ਤੇ ਲਾ ਲੈਣੇ, ਚਾਰ ਬੱਚੇ ਆ ਤੇ ਦੋ ਇਹ ਤੇ,
ਹਾਂ, ਦੋ ਇੱਥੇ ਲਾ ਲੈਣੇ।
ਹੂੰ
ਬਸ ਠੀਕ ਆ। ਆਈ ਕਾਲੀ ਦੀ ਖੱਟੀ ਦੀ ਗਰੇਸ ਵਾਲੀ ਬਣਦੀ ਆ।
ਹੂੰ
ਇੱਧਰ ਆਪਣੇ ਲਈ ਵੀ ਬਸ ਠੀਕ ਆ। ਤੇ ਤੋਪੇ ਇੱਧਰ ਮੋਟੇ ਹੀ ਲਾਤੇ ਹੈਂ।
ਨੂਣੀ ਨਹੀਂ ਲਾਏ ਮੈਂ ਤਾਂ,
ਨਹੀਂ ਨਹੀਂ ਵਧੀਆ ਕੀਤਾ, ਸਾਰੀ ਚੰਗੀ ਤਰ੍ਹਾਂ ਸਿਉਂਤੀ ਗਈ।
ਨੂਣੀ ਨਹੀਂ ਸਿਉਂਤੀ ਆ।
ਆਹ ਕੀ ਹੋ ਗਿਆ, ਇੱਥੋਂ ਲੜ ਜਾ ਨਿਕਲ ਗਿਆ
ਕਿਹੜਾ?
ਨੋਣੀ ਨੇ
ਆਹ ਵਾਲਾ ਨੂਣੀ ਆਇਆ ਸੀ।
ਹਾਂ, ਨੂਣੀ ਨੇ ਸਿਉਂਤੀ ਆ। ਮੈਂ
ਇਹ ਵੀ ਲਾ ਦਾਂ।
ਤੇ ਦੂਜੀ ਵੀ ਸਿਉਂਦੀ, ਦੂਜੀ ਵੀ ਸਿਉਂਦੀ।
ਹੁਣੀ ਸਿਉਂਤੀ ਆ, ਮੈਂ ਨਹੀਂ ਕੋਹਣੀ ਉਹ ਵੀ ਪਈ ਆ, ਪਹਿਲਾਂ ਇੱਥੇ ਹੀ ਸੱਟ ਗਿਆ।
ਅੱਛਾ ਇੱਧਰ ਪਈ ਆਵੇ, ਚੱਲ ਕੋਈ ਨਹੀਂ, ਇਹ ਵੀ ਬਣਾ ਲਾਂਗੇ।
ਠੀਕ ਆ।
ਇਹ ਬਣਾ ਦੇਣੀ ਆ।
ਚੱਲ ਇਹਦੀ ਇਹਦੀ
ਕੀ
ਉਹਦੇ ਜ਼ਿਆਦੇ ਰੰਗ ਆ, ਉਹਦੇ ਜ਼ਿਆਦੇ ਰੰਗ ਹੋਏ ਪਏ, ਲਾਲ ਪੀਲੀ।
ਕਿਵੇਂ? ਨਹੀਂ ਨਹੀਂ, ਉਹ ਨਹੀਂ ਨਹੀਂ, ਦੋ ਆ ਛਤਰੀਆਂ, ਇੱਕ ਮੇਰੇ ਵਾਲੀ ਆ, ਆ ਵੇ ਇੱਕ ਇਹਦੇ ਵਾਲੀ ਆ।
ਅੱਛਾ,
ਇਹ ਕਹਿੰਦਾ ਕਹਿੰਦਾ ਤੇ ਜ਼ਿਆਦਾ ਰੰਗ।
ਠੀਕ।
ਹਾਂ ਆ ਹਿਸਾਬ ਕਿਤਾਬ
ਹੂੰ
ਓਕੇ,
ਠੀਕ ਆ, ਐਂਡਾ ਕੰਮ
ਪੂਰਾ ਐਂਡ, ਪੂਰਾ ਐਂਡ।
ਪੂਰਾ ਪੂਰਾ।
ਹੂੰ ਹੂੰ
ਹਾਂ ਤਸੱਲੀ ਹੋ ਗਈ ਪਾਪਾ। ਤੇ ਪਾਪਾ ਕਹਿੰਦਾ ਨਵੀਆਂ ਛਤਰੀਆਂ ਤੇ ਤਹਿ ਲਾਉਣੀ ਆ ਆਪਾਂ ਵੀ, ਤੇ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਪਾਪੇ ਨੇ ਲਾਉਣੀ ਆ। ਹੁਣ ਅਗਲੇ ਸੀਜ਼ਨ ਜਦੋਂ ਦੁਬਾਰਾ ਬੱਚੇ ਕਢਾਉ ਉਦੋਂ ਹੀ ਬਦਲਾਂਗੇ ਹਨਾ, ਹੁਣ ਤਾਂ ਨਹੀਂ ਖਰਾਬ ਹੋ ਜਾਣਗੇ ਬੱਚੇ।
ਹੂੰ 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 ਹੂੰ।
ਹੁਣ ਤਾਂ ਲੱਗੇ ਵੀ ਆ ਬੱਚੇ।
ਹਾਂ ਤੇ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਵੀ ਪਾਪਾ ਕਹਿੰਦਾ ਵੀ ਕਿਹੋ ਜਿਹੀ ਤਹਿ ਲਾਈ ਹੈ, ਠੀਕ ਹੈ ਜੀ। ਆ ਬਾਕੀ ਜੇ ਆਹ ਪਾਪੇ ਸੋਚੀ ਵੀ ਸੀਗੀ ਵੀ ਐਂ ਲਾਉਣੀ, ਇਹ ਹੁਣ Nunne ਬਾਈ ਲਾ ਲਈ, ਆਪਾਂ ਕੋਈ ਹੋਰ ਲਵਾਂਗੇ। ਬਾਕੀ ਟਾਂਕੇ ਆਹ ਤੂੰ ਆਪ ਲਾਏ ਆ?
ਨੂਣੀ ਨੇ
ਨਹੀਂ ਠੀਕ ਹੈ, ਤੇ ਮੇਰੇ ਲਈ ਤੇ ਜਲੂਸ ਕੱਢਤਾ।
ਉਹ ਫਿਰ ਮੈਂ ਕੱਲਾ ਸੀ, ਉਹ ਦੋ ਜਣੇ ਸੀ ਨਾ, ਉਹ ਤੇ ਦੀਪ ਸੀਗੇ, ਮੈਂ ਕੱਲਾ ਸੀ।
ਅੱਛਾ ਅੱਛਾ, ਨਹੀਂ ਠੀਕ ਹੈ ਠੀਕ ਹੈ, ਤਸੱਲੀ ਕਰਾਤੀ ਮੈਂ ਚਲੋ।
ਆ ਪੱਟੀਆਂ ਤਾਂ ਬੀਬੀ ਨੇ ਲਾਈਆਂ।
ਆ ਪੱਟੀ ਉੱਤੇ ਚਾਹੀਦੀ ਫਿਰ।
ਹਾਂ ਚਲੋ ਆਏ ਆ ਇੰਨੇ ਨਾਲ ਨਾ ਦੂਰੋਂ ਨਹੀਂ ਦਿੰਦੀ ਜਿਹੜੀ
ਹੂੰ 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 ਹੂੰ।
ਕੀ ਪੀਲੀ ਲੱਗੀ ਆ।
ਗੱਲ। ਹਾਂ
ਮੇਰਾ ਪਤਾ ਕੀ ਇਰਾਦਾ ਸੀ, ਮੈਂ ਕਹਿੰਦੇ ਐਂ ਥੱਲੋਂ ਦੀ ਛੱਡਦੇ ਐ ਇਹਦੇ ਜਿਵੇਂ ਕਿ ਆ ਪੱਟੀ ਨਾ, ਇਹਦੇ ਐਂ ਥੱਲੋਂ ਦੀ ਲੌਂਕਦੀ ਹੋਈ ਝਾਲਰ ਦੇ ਪੀਲੀ ਆਏ।
ਹਾਂ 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 ਹਾਂ। ਅੱਛਾ ਐਂ ਇੱਧਰ ਨੂੰ ਉੱਧਰ ਨੂੰ।
ਹਾਂ, ਇਹ ਕਹਿੰਦਾ ਰਹਿਣ ਦੇ।
ਨਹੀਂ ਨਹੀਂ ਐਂ ਠੀਕ ਆ ਸਗਾ ਦੀ।
ਨਹੀਂ ਨਹੀਂ, ਉਹ ਕਹਿੰਦਾ ਐਂ ਠੀਕ ਆ। ਮੈਂ ਕਿਹਾ ਠੀਕ ਆ,
ਹੋਰ ਐਂ ਗ੍ਰੇਸ ਬਲੀ ਦੀ ਬਣਦੀ ਆ। ਸਹੀ ਆ। ਕਮਾਈ ਤੈਨੂੰ ਵਾ ਠੀਕ ਆ Nunne ਯਾਰ
ਓਕੇ ਵੀ।
ਪੂਰਾ ਮੈਂ ਕਹਿੰਦਾ ਯਾਰ। ਤੇ ਬਾਕੀ ਬਈ ਕਮੈਂਟ ਕਰਕੇ ਜ਼ਰੂਰ ਦੱਸਿਓ, ਆਪਣੀ ਛਤਰੀ ਵੀ ਘੈਂਟ ਲੱਗਦੀ ਨਾ। ਹੁਣ ਰੰਗ ਕਰਤਾ ਸੀ ਤੋਤੇ ਰੰਗਾ, ਤੇ ਆਹ ਵੀ ਪਹਿਲਾਂ ਵਾਲੇ ਇਹਦੀਆਂ ਵੰਝੀਆਂ ਨੂੰ ਵੀ ਕੀਤਾ ਵੀ ਇੱਥੋਂ ਬਚਿਆ ਹੋਇਆ ਹਰਾ ਤੋਤੀਆ ਜਿਹਾ। ਓਏ ਆਹ ਵਾਂਸ ਲਾ ਦੇ ਪਾ ਵੀਰੇ, ਆਹ ਪਿਆ ਪੌੜੀ ਵਾਲਾ ਉੱਥੇ ਥੱਲੇ ਉਹਦੇ ਲੱਗ ਜੇ ਨਾ, ਪੂਰਾ ਵਧੀਆ ਬਣ ਜਾਣਾ ਜੁਗਾੜ।
ਆਹੋ। ਹੂੰ। ਹੋਰ ਉੱਤੇ ਖੜਾ ਕਰ।
ਤੇ ਬਾਕੀ ਚਾਹ ਚੂ ਪੀ ਲਈ ਆ। ਆਹ ਤੇ ਪਾਣੀ ਖੜਦਾ ਏ ਤਰਪਾਲ ਤੇ ਹੋਵੇ ਤਾਂ ਹੀ ਉਹ ਮੋਟਰਸਾਈਕਲ ਤੇ ਜਾਂਦਾ ਵਾ। ਆਹ ਦੇਖ ਲਓ ਬਾਈ, ਇਹਨਾਂ ਨੇ ਤਰਪਾਲ ਪਾਤੀ ਥੱਲੇ ਸਾਧਨ ਖੜਾਉਣ ਲਈ Nunne ਹੁਣਾਂ ਨੇ, ਆਪ ਹੀ ਜੁਗਾੜ ਕੀਤਾ ਹੋਇਆ।
ਮੈਂ ਇਹਨਾਂ ਤਾਂ ਕੱਟਿਆ ਨਹੀਂ ਨਾ ਗਿਆ। ਹਾਂ ਆਹ ਕੀ
ਪਾਣੀ ਥੋੜਾ। ਹਾਂ ਇੱਕ ਆ ਕਿ ਦੋ। ਤੇ ਬਾਕੀ ਆ ਮੁਰਗਿਆਂ ਵਾਲਾ ਖੁੱਡਾ ਵੀ ਦੇਖ ਲਓ ਬਾਈ ਇਹਨਾਂ ਦਾ, ਉੱਥੇ ਹੀ ਖੜਾ ਵਾ, ਛੱਤ ਪਾਉਣ ਵਾਲੀ ਆ।
ਕੱਢਿਆ ਨਹੀਂ ਗਿਆ ਇਹਨਾਂ ਤੋਂ।
ਇੱਧਰ ਰੋਸ਼ਨਦਾਨ ਰੱਖਿਆ ਹੋਇਆ ਇਹਦੇ 'ਚ। ਤੁਹਾਨੂੰ ਪਹਿਲਾਂ ਵੀ ਤਾਂ ਮੈਂ ਦਿਖਾਇਆ ਪਰ ਚੰਗੀ ਤਰ੍ਹਾਂ ਨਹੀਂ ਦਿਖਾਇਆ, ਅੱਜ ਦੇਖ ਲਓ ਲੈ ਐਡਾ ਵਾ ਖੁੱਡਾ।
ਕੱਢਿਆ ਨਹੀਂ ਗਿਆ ਇਹ।
ਸੱਚ ਇੱਧਰਲੇ ਖੁੱਡੇ ਵਾਲੇ kabootar ਦਿਖਾਉਣੇ ਤੁਹਾਨੂੰ, ਦਿਖਾਉਣਾ ਬਾਈ।
ਨਹੀਂ।
ਤੇ ਆਹ ਦੇਖ ਲਓ, ਪਹਿਲਾਂ ਤਾਂ ਕਾਈ ਡੱਬੀ ਬੈਠੀ ਆ ਆਂਡਿਆਂ ਤੇ।
ਓਏ ਹੋਏ,
ਆਹ ਵੇਖ ਤੇਰੇ ਪਾਪਾ ਉਹੀ ਆ।
ਉਹ ਬੜੀ ਭੈੜੀ ਜੋ ਮੱਲਾ।
ਹਾਂ ਕਿਉਂ?
ਹਾਏ ਹਾਏ ਹਾਏ। ਉਹ ਚੀਨਾ, ਉਹ ਚੀਨਾ ਕਿਹੜਿਆਂ ਦਾ ਉਹ ਜਿਹੜਾ?
ਕਿਹੜਾ? ਉਹ ਤਾਂ ਰੋਜੀ ਆ ਵੱਡੀ।
ਅੱਛਾ ਠੀਕ ਆ।
ਹਾਂ ਕਬੂਤਰੀ ਆ। ਆਹ ਬਸ ਦੇਖ ਲਓ ਬਾਈ ਡੱਬੀ ਚਿੱਟੀਆਂ ਅੱਖਾਂ ਦੀ, ਇਹਦਾ ਪੱਲਾ ਖੜਿਆ ਹੋਇਆ।
ਹੂੰ।
ਬਹੁਤ ਟਾਈਮ ਪਹਿਲਾਂ ਤੁਹਾਨੂੰ ਦਿਖਾਈ ਸੀ ਇਹ, ਤੇ ਉਹ ਇਹਦੇ ਲੱਗੀ ਵੀ ਆ ਪਾਪਾ ਬਾਹਰ ਟਾਈਮ ਦੀ।
ਆਹ kabootar ਕਿਹੜਾ ਆ?
ਆਹਾ ਕਬੂਤਰੀ ਆ ਨਾ ਕਿ kabootar ਆ ਹਾਈ
ਆ ਜਾ ਖਾ।
ਕਿਹੜੀ ਕਬੂਤਰੀ ਆ?
ਕਾਲੇ ਜਿਹੇ ਮੋਢੇ ਕਾਲਾ ਸਿਰ ਕਬੂਤਰੀ ਆ। ਦਿਖਾ ਪਾਪੇ ਨੂੰ। ਆਹ ਉੜਦੇ ਆ, ਉੜਦੇ ਆ, ਸਾਹ ਤੇ ਮਾਰੇ ਯਾਰ ਇਹ ਤਾਂ ਹਨਾ।
ਉਹ ਬੱਲੇ ਬੱਲੇ। ਹਾਂ ਮੈਂ ਕਿਹਾ ਯਾਰ ਤੂੰ ਗੱਲਾਂ ਹੀ ਕਹਾਂ ਹੋਈਆਂ ਪਈਆਂ ਉਹ ਕੁੜੀ ਦਾ।
ਇਹਦਾ ਬੜਾ ਕੰਮ ਕਸੀ ਫਿਰਦਾ।
ਹੈਂ,
ਸਹੀ ਗੱਲ ਆ।
ਮੈਂ ਕਿਹਾ ਪੂਰਾ।
ਹਾਂ
ਆ ਰਿਹਾ ਬਾਬਾ ਨੀਲਾ ਆ ਜਿਹੜਾ ਉੜਦਾ ਹੁੰਦਾ।
ਵਾ ਠੀਕ ਆ।
ਹੂੰ ਹੂੰ, ਠੀਕ ਆ।
ਤੇ ਇੱਕ ਆਹ ਬੱਚਾ ਵਾ ਬਾਈ ਇਹ, ਤੇ ਇੱਕ ਇੱਧਰ ਆ।
ਹੂੰ।
ਚੌਂਜੋ ਦੀ ਨੇ ਉਵੇਂ ਹੀ ਆ, ਹੁਣ ਤਾਂ ਠੀਕ ਹੋਣ ਲੱਗ।
ਉਵੇਂ ਹੀ ਆ, ਉਵੇਂ ਹੀ ਆ, ਆਪੇ ਤਾਂ ਨਹੀਂ ਖਾਂਦਾ ਹੁਣ।
ਪਾਪੇ ਨੂੰ ਵਿਖਾ ਖਾ ਮਾੜਾ ਸਿਸਟਮ ਫੜ ਕੇ ਲਿਆ।
ਡਿੰਗੀ ਆ ਕਹਿੰਦੀ।
ਨਹੀਂ ਯਾਰ ਉਹਦੇ ਹੋਰ ਹਿਸਾਬ ਕਿਤਾਬ ਆਏ ਆ, ਵੇਖੀ ਆ ਥੱਲੇ ਜੁੜਦੀ ਮੂਹਰੋਂ ਐ ਖੁੱਲੀ ਜਾਏ ਆ,
ਅੱਛਾ ਅੱਛਾ, ਡਿੰਗੀ ਹੋ ਗਈ।
ਜਮਾਂਦਰੋਂ ਹੀ ਆ।
ਹੂੰ।
ਸ਼ੁਰੂ ਤੋਂ ਹੀ ਆ,
ਕੀ ਹਿਸਾਬ ਕਿਤਾਬ ਇਹਦਾ?
ਆਈ ਆ।
ਇਹਦੇ ਖੰਭ ਫੇਰ ਇਹਦਾ ਮੂੰਹ ਪੱਟਿਆ ਪਿਆ।
ਚੱਕੀ ਭਰਾ।
ਵੱਡਾ ਖੰਭ ਚੱਕ, ਅੱਖਾਂ ਨਿਗਾਹ ਰੱਖਿਆ ਕਰ ਮਾੜੀ ਜੀ। ਆਹ ਤਾਂ ਨਾ ਚਾਹੀਦਾ ਯਾਬਾ। ਖੋਲ ਮੂੰਹ,
kabootar ਫੜ, ਉਹਦਾ ਖੰਭ ਪੱਟ ਪੂਛ ਦਾ।
ਧਿਆਨ ਨਾਲ ਕੋਈ ਹੋਰ ਨਾ ਨਿਕਲ ਜੇ।
ਨਿਕਲ ਜੂ ਤੇ ਇੱਧਰ ਹੀ ਜਾਊ।
ਹੈ।
ਆਹੋ ਇਹ ਤਾਂ ਹੈ। ਆ ਜਾ ਬਾਹਰ। ਗਲੈਸਰੀਨ ਹੈਗੀ ਆ ਉਧਰੋਂ ਆਪਣੇ ਚੱਕ ਲਈ, ਇਹਦੇ ਮੂੰਹ 'ਚ ਫੇਰ ਦੇ। ਔਖਾ ਨਿਗਾਹ ਰੱਖਿਆ ਕਰ ਬੱਚਿਆਂ ਬੱਚਿਆਂ ਦੀ ਨਾ।
ਉਹ ਤੈਨੂੰ ਕੋਈ ਨਾ ਅੱਜ ਹੱਥ ਲਾਇਆ, ਮੈਂ ਫੜਦਾ ਹੀ ਨਹੀਂ ਯਾਰ।
ਥੋੜਾ ਇਹ ਤਾਂ ਲਾਲ ਜਿਹੀ ਹੋਈ ਆ, ਬਚਤ ਹੋ ਗਈ, ਦੂਜਾ ਨਹੀਂ ਹੋਇਆ ਕੰਮ। ਕਪੂੰ ਫੜਦੇ ਕੱਢਦੇ ਆ, ਸੁੱਕਿਆ ਪਿਆ ਆ ਵੀ ਕੱਢ ਦੇ।
ਤੇਲ ਲਾ ਕੇ ਨਾ ਖੰਭ ਨੂੰ ਐ ਫੇਰ ਦੀ ਇਹਦੇ।
ਸਰੋਂ ਦਾ ਤੇਲ ਮੰਗਾ ਥੱਲੇ ਜਾ। ਆ ਵੀ ਜੁਗਾੜ ਲੋਟ ਆ ਦੇਸੀ ਹੈ, ਹੱਥ ਸਾਫ਼ ਕਰਨ ਦਾ ਤਰੀਕਾ। ਜਿਹੜੀ ਤਰੇਲ ਉਹ ਤੇ ਦਰਖਤ ਨੇ ਬੂਟੇ ਤੇ, ਉੱਥੇ ਹੀ ਆਪਣੇ ਹੱਥ ਘਸਾ ਲਏ।
ਚਲਾਈ ਫਿਰਦਾ ਇਹ।
ਹੋਰ
ਹੂੰ ਤਾਂ ਪਈ ਆ। ਹੂੰ।
ਬਾਰੀ ਹਾਂ ਵੱਡੀ ਉਹ ਤੀਰਥ ਵਾਲੀ ਤਹਿ ਪਈ ਪਰੇ
ਐਡੇ ਲੰਮੇ ਚਾਹੀਦੇ ਸੀ
ਗਾਂਹ ਨੂੰ। ਹਾਂ ਫਿਰ ਤਾਂ ਗੱਲ ਬਣ ਜਾਣੀ ਸੀ ਪੂਰੀ।
ਕੀ
ਪਾਪਾ ਕਹਿੰਦਾ ਖੁੱਡੇ ਗਾਂਹ ਨੂੰ
ਨੰਬਰ ਪੱਟ ਕੇ ਨਾ ਤੇਲ ਚ ਲਪੇਟ ਕੇ ਤੇ ਫੇਰ ਦੇ ਉਹਦੇ ਗੱਲ।
ਡੇਢ ਇੱਟ ਗਾਂਹ ਨੂੰ ਹੋਰ ਚਾਹੀਦੀ ਸੀ, ਫਿਰ ਪੂਰੇ ਵਧੀਆ ਬਣ ਜਾਣੇ ਸੀ ਖੁੱਲੇ ਡੁੱਲੇ।
ਉੱਡੇ ਢਾ ਕੇ ਦੋ ਹੋਰ ਪਾਉਣੇ।
ਹੈਂ ਐਂ ਤਾਂ ਕੋਈ ਨਹੀਂ,
ਇਹ ਨਹੀਂ, ਆ ਦੂਜੇ
ਪਾ ਲੱਗੇ ਜਾਂਦਾ ਉੱਥੇ ਪਾ ਦੇਣੇ
ਇੱਧਰ ਨੂੰ ਮੂੰਹ ਕਰਕੇ। ਹਾਂ ਤੇ ਉਹਨਾਂ ਨੂੰ ਇਸ ਹਿਸਾਬ ਨਾਲ ਗਿਝਾਉਂਦਾ ਵੀ ਜਦੋਂ ਖੁੱਡੇ ਖੋਲੇ ਦਾਣੇ ਇੱਥੇ ਖਾਣ ਆਉਣ, ਬਾਹਰ ਆਉਣ ਸਿੱਧਾ ਉੱਡ ਕੇ ਤੇ ਇੱਥੇ ਆ ਜਾਣ।
ਹੈਨਾ। ਹਾਂ, ਉੱਥੋਂ ਐ ਨੂੰ ਲਾ ਦੇਣਾ ਸੀ ਨਾ ਪ੍ਰੋਜੈਕਟ ਕੋਈ।
ਆਹੋ ਨਹੀਂ ਨਹੀਂ ਕੋਈ ਲਿਫਾਫੇ ਹੀ ਲਾ ਦਿੰਦੇ, ਜਦੋਂ ਬਾਰੀ ਖੋਲੀ ਸਿੱਧਾ ਉੱਡ ਹੀ ਜਾਣ ਤੇ ਇੱਥੇ ਆ ਕੇ ਉਤਰਨ। ਇਹ ਵੀ ਹਾਂ ਪੂਰਾ ਜੁਗਾੜ ਲੋਟ ਆਇਆ ਤਾਂ।
ਰੋਡ ਖਾਣੇ ਤਾਂ ਉੱਥੇ ਜਾਓ।
ਲਓ ਜੀ ਭਿਉਂ ਲਓ ਇਹ 'ਚ।
ਇਹਦੇ ਮੂੰਹ ਟੱਡੇ ਵਾਲੇ ਦਾ ਇਹੋ ਜਿਹਾ ਹੀ ਹੈ, ਮੂੰਹ ਟੱਡੇ ਵਾਲਾ।
ਮਿੱਟੀ ਮੱਟੀ ਪੈ ਜਾਂਦੀ ਹੋਣੀ ਤਾਂ।
ਇਹ ਫਿਰ ਭਰਾ ਫਿਰ ਦਾਣੇ ਤਾਂ ਨਹੀਂ ਗਾਂਹ ਤੋਂ ਚੁੱਕਦਾ ਹੋਊਗਾ ਮੇਰੇ ਖਿਆਲ ਚ। ਚੁੱਕਦਾ ਪਰ ਮਾੜੇ ਮੋਟੇ ਚੁੱਕਦਾ
ਨਹੀਂ ਨਹੀਂ ਬਸਾਂ ਗੌਰ ਰੱਖੇ ਨਾ ਮਾੜੀ ਜੀ, ਸਾਰਾ ਕੁਝ ਸੈੱਟ ਹੋ ਜਾਂਦਾ। ਓਕੇ ਰਿਪੋਰਟਾਂ।
ਇਹ ਪਹਿਲਾਂ ਫੈਂਸੀ ਸੀ।
ਨਾ। ਆਈ ਆ ਚਾਂਜੇ ਦੀ ਸ਼ੁਰੂ ਤੋਂ ਹੀ ਆ, ਆਈ ਆ।
ਓਏ ਆਈ ਆ ਯਾਰ ਆਹੋ ਜਮਾਂਦਰੂ ਤਾਂ ਮੈਂ ਵੀ ਵੇਖ ਕੇ ਗਿਆ ਉਦੋਂ,
ਕੋ ਜਾਂਦੀਆਂ ਟੇਢੀਆਂ ਟੇਢੀਆਂ।
ਇਹ ਸ਼ੁਰੂ ਤੋਂ ਇਹੋ ਜਿਹਾ ਹੀ ਆ।
ਇਹਦੇ ਭਾਈ ਦਾ ਨਹੀਂ
ਵੇਖ ਲਾਂ ਤਾਂ ਮੂੰਹ ਆ ਪੱਕਿਆ ਸਾਰਿਆਂ ਦੇ ਵੇਖ ਲਿਆ ਕਰ, ਛਤਰੀ ਤੇ ਬਹਾਉਣ ਲੱਗਿਆ ਨਾ ਜਾਂ ਜਦੋਂ ਵੀ ਫੜੇ ਕਬੂਤਰ।
ਇਹ ਤਾਂ ਸਹੀ ਹੈ, ਠੀਕ ਆ ਤਾਂ।
ਨਹੀਂ ਨਹੀਂ ਠੀਕ ਆ ਯਾਰ, ਫਿਰ ਇੰਨਾ ਟਾਈਮ ਹੋ ਗਿਆ ਯਾਰ ਕਬੂਤਰ ਬਾਈ ਜੰਨੇ ਯਾਰ, ਤੈਨੂੰ ਦੇਖ ਕੇ ਹੀ ਦੱਸ ਦੇਈਦਾ।
ਲਾ ਦੇ ਠੰਡਾ ਪਾਣੀ। ਸਾਰੀ ਗਰਮੀ ਡੋਲਤੀ ਹੈ।
ਨਹੀਂ ਨਹੀਂ ਇੱਧਰ ਪਿਆ ਵੇ ਕੱਪ
ਅੱਛਾ,
ਆ ਚੱਲ। ਅੱਛਾ ਖਾਲੀ ਆ।
ਚਾਹ ਤੇਰੀ ਪਈ ਹੈ ਚਾਹ, ਕੱਲ ਦੀ ਪਈ ਹੋਣੀ ਲੱਗਦੀ ਮੈਨੂੰ।
ਨਹੀਂ ਨਹੀਂ ਪੀਲੀ ਇਹਦਾ ਲੱਗਦਾ ਨਹੀਂ ਹਨਾ, ਅੰਦਰ ਬਾਹਲਾ ਫੁਰਤੀ ਵਾਲਾ।
ਉਹ ਥੱਲੇ ਤਾਂ ਨਹੀਂ ਬੈਠ,
ਨਹੀਂ ਨਹੀਂ ਕੋਈ ਨਹੀਂਗਾ, ਹੋਰ ਕਿਸੇ ਸਿਰ 'ਚ ਹੀ ਪੈ ਜੇ।
ਇਹਦਾ।
ਫੇਰ ਕਹਿੰਦੇ ਕਿ ਇੱਥੇ ਬਿੱਲੀ ਮੂੰਹ ਤੇ ਨਹੀਂ ਬੜੀ ਹੈ।
ਆ ਲਾ ਢੱਕਣ। ਆਹੋ ਲਾ ਦੇ, ਲਾ ਦੇ।
ਤੇ ਕੱਪੜਾ ਬਾਹਰ ਦੀ ਲਾ, ਬਾਹਰੋਂ ਹਵਾ ਰੁਕੇ। ਹੂੰ।
ਅੰਦਰ ਇਹ ਫਿਰ ਕਹਿੰਦਾ ਵੀ ਰੰਗ ਨਹੀਂ ਦੇਖਣੇ ਛਤਰੀਆਂ ਦਾ, ਉਹਦਾ ਗੇਟ ਦਾ। ਤਾਰ ਜੀ ਇਹ ਤਾਂ ਉਹੀ ਆ,
ਇਹ ਤਾਂ ਉਹੀ ਛੱਡੀ ਹੋ ਆਪਾਂ, ਕਈ ਵਾਰੀ ਅੰਦਰ ਵੜਨ ਨੂੰ ਬਾਰੀ ਬੁਰੀ ਲਾ ਨਾ।
ਇਹ ਤਾਂ ਉਹਨੇ ਉਹ ਆ ਖਿੱਚਣ ਨੂੰ ਬਾਰੀ
ਅੱਛਾ।
ਹੈਂਡਲ ਲਾਇਆ ਵੇ ਨੇ। ਚੱਲ ਚੱਲ ਗਏ ਜੀ।
ਚਲੋ ਜੀ, ਇਹਦੀ ਨਿਕਲਣਾ ਪੈਣਾ ਜੀ।
ਦੇਸੀ ਜੁਗਾੜ।
ਲਓ ਵੀ ਮਿੱਤਰੋ, ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਨੇ। ਜਿਹੜੀ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਦੱਸੋ ਵੀਡੀਓ ਕਿੱਦਾਂ ਲੱਗੀ ਤੇ ਛਤਰੀਆਂ ਦਾ ਕੱਪੜਾ ਕਿੱਦਾਂ ਲੱਗਿਆ ਤੇ ਭਾਪੇ ਵਾਲੇ ਦੇ ਜਰੂਰ ਕਮੈਂਟ ਕਰਿਓ, ਪਾਪਾ ਕਹਿੰਦੇ ਤੈਅ ਕਿਹੋ ਜਿਹੀ ਲਾਈ ਹੈ। ਠੀਕ ਹੈ ਜੀ, ਹਾਂ ਚੱਲ ਗਏ।